all two news ਦੇ ਵਿੱਚ ਤੁਹਾਡਾ ਸਵਾਗਤ। ਸੰਗਰੂਰ ਪਟਿਆਲਾ ਸੜਕ ਤੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਵਿੱਚ ਇੱਕ ਲੜਕੇ ਦੀ ਮੌਤ ਹੋ ਗਈ ਅਤੇ ਦੋ ਲੜਕੀਆਂ ਤੇ ਇੱਕ ਲੜਕੇ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਲਈ ਇਲਾਜ ਲਈ ਰੈਫਰ ਕਰ ਦਿੱਤਾ। ਮੌਕੇ ਤੇ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਆਪਣੇ ਪਰਿਵਾਰ ਸਮੇਤ ਪਹੁੰਚਦੇ ਨੇ। ਖੁਦ ਵਿਧਾਇਕਾਂ ਵੱਲੋਂ ਆਪਣੀ ਗੱਡੀ ਵਿੱਚ ਜ਼ਖਮੀਆਂ ਨੂੰ ਪਾ ਕੇ ਉਹਨਾਂ ਨੂੰ ਜ਼ਿਲ੍ਹਾ ਸੰਗਰੂਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅ, ਸਾਡੇ ਇੱਥੇ ਮਾਣਯੋਗ MLA ਮੈਡਮ, ਉਹਨਾਂ ਦਾ ਫੋਨ ਆਇਆ ਵੀ ਘਾਬਦਾਂ ਪੀਜੀ ਦੇ ਸਾਹਮਣੇ ਕੋਈ ਐਕਸੀਡੈਂਟ ਹੋਇਆਗਾ, ਫਟਾਫਟ ਐਂਬੂਲੈਂਸ ਭੇਜੋ। ਅਸੀਂ ਐਂਬੂਲੈਂਸਾਂ ਭੇਜੀਆਂ ਤੇ ਮੈਂ ਵੀ ਇੱਥੇ ਆਇਆ ਹੁਣ, ਤੇ ਇਹਦੇ ਵਿੱਚ ਚਾਰ ਪੇਸ਼ੈਂਟ ਇੰਜਰਡ ਇੰਜਰਡ ਨੇ ਸਾਡੇ ਕੋਲ, ਜਿਹਦੇ ਵਿੱਚ ਇੱਕ ਬ੍ਰੌਡ ਡੈਡ ਹੈ, ਬਾਕੀ ਤਿੰਨਾਂ ਦਾ ਇਲਾਜ ਚੱਲ ਰਿਹਾ, ਸੀਟੀ ਸਕੈਨ ਵਗੈਰਾ, ਐਕਸਰੇ ਵਗੈਰਾ ਸਾਰੇ ਹੋ ਰਹੇ ਆ।
ਬਸ ਠੀਕ ਨੇ ਬਾਕੀ?
ਹਾਂ, ਪੇਸ਼ੈਂਟ ਦੀ ਕੰਡੀਸ਼ਨ ਬਾਕੀ ਦੀ ਠੀਕ ਹੈ, ਪਰ ਇੱਕ ਪੇਸ਼ੈਂਟ ਦੀ ਡੈਥ ਹੋ ਗਈ, ਜਿਹੜਾ ਉੱਥੇ ਐਟ the spot ਹੀ ਹੋ ਗਈ ਸੀ।
ਐਕਸੀਡੈਂਟ ਆ ਜਿਹੜਾ ਜਦੋਂ ਇਹ ਨੈ- ਨੈਸ਼ਨਲ ਹਾਈਵੇ ਤੇ ਪੀਜੀਆਈ ਘਾਬਦਾਂ ਦੇ ਬਿਲਕੁਲ ਆਪੋਜ਼ਿਟ ਜਿਹੜਾ ਐਕਸੀਡੈਂਟ ਹੋਇਆ ਸੀ, ਮੈਂ ਇੱਥੋਂ ਆਪਣੇ ਪਰਿਵਾਰ ਦੇ ਨਾਲ ਉੱਥੋਂ ਲੰਘੀ ਆ ਰਹੀ ਸੀ, ਪਤਾ ਲੱਗਿਆ ਤੇ ਸੱਤ ਜਣੇ ਸੀਗੇ, ਦੋ ਗੱਡੀਆਂ ਦਾ ਆਪਸ 'ਚ ਬਹੁਤ ਹੀ ਜਿਹੜਾ ਅ, ਦੁਰਘਟਨਾ ਜਿਹੜੀ ਬਹੁਤ ਹੀ ਅ, ਮੈਂ ਕਹੂੰਗੀ ਕਿ ਅ, ਦੁਖਦਾਈ ਘਟਨਾ ਜਿਹੜੀ ਵਾਪਰੀ ਹੈ। ਸੋ ਉਹਨਾਂ ਨੂੰ ਹਸਪੀਟਲ ਲੈ ਕੇ ਆਏ, ਇੱਥੇ ਭਰਤੀ ਕਰਾਇਆ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਸੋ ਐਸਐਮਓ ਨੂੰ ਮੈਂ ਮੌਕੇ ਤੇ ਜਿਹੜਾ ਇੱਥੇ ਬੁਲਾ ਕੇ ਜਿਹੜਾ ਇਲਾਜ ਸ਼ੁਰੂ ਕਰਾਇਆ। ਸੋ ਦੇ- ਦੇਖਦੇ ਜਿੱਦਾਂ ਕੰਡੀਸ਼ਨ ਹੈ, ਨਹੀਂ ਤਾਂ ਫਿਰ ਅ, ਜਿਹੜਾ ਰਜਿੰਦਰਾ ਦੇ ਵਿੱਚ ਜਿਹੜਾ ਰੈਫਰ ਕੀਤਾ ਜਾਣਾ ਆ। ਮੈਂ ਆਪਣੇ ਪਰਿਵਾਰ ਦੇ ਨਾਲ ਮੈਂ ਉੱਥੋਂ ਲੰਘੀ ਆ ਰਹੀ ਸੀ, ਜਦ ਮੈਂ ਦੇਖਿਆ ਤੇ ਨਾਲ ਦੀ ਨਾਲ ਫਿਰ ਅਸੀਂ ਉਹਨਾਂ ਨੂੰ ਉੱਥੇ ਲੈ ਕੇ ਆਏ। ਐਕਸੀਡੈਂਟ ਹੋ ਚੁੱਕਿਆ ਸੀਗਾ, ਜਿਹੜੇ ਮਰੀਜ਼ ਸੀਗੇ ਉਹਨਾਂ ਨੂੰ ਗੱਡੀ ਤੋਂ ਬਾਹਰ ਕੱਢ ਰਹੇ ਸੀਗੇ ਤੇ ਉਹ ਉਹ ਤਾਂ ਫਿਰ ਅਸੀਂ ਨਾਲ ਦੀ ਨਾਲ ਗੱਡੀਆਂ 'ਚ ਬਿਠਾ ਕੇ ਜਿਹੜਾ ਇੱਥੇ ਤੱਕ ਜਿਹੜਾ ਲੈ ਕੇ ਆਏ। ਹਾਂ, ਐਂਬੂਲੈਂਸ ਆ ਗਈ ਸੀ ਉੱਥੇ ਨਾਲ ਹੀ, ਕਿਉਂਕਿ ਅਸੀਂ ਐਂਬੂਲੈਂਸ ਦੀ ਵੇਟ ਨਹੀਂ ਕੀਤੀ, ਨਾਲ ਦੀ ਨਾਲ ਜਿਹੜੇ ਖੜੇ ਸੀਗੇ, ਸੋ ਅਸੀਂ ਆਪਣੀਆਂ ਗੱਡੀਆਂ ਦੇ ਵਿੱਚ ਪਾ ਕੇ ਇੱਥੇ ਲੈ ਆਏ। ਹਾਂ, ਇੱਕ ਦੀ ਜਿਹੜੀ ਡੈਥ ਜਿਹੜੀ, ਹਾਂ, ਟ੍ਰੀਟਮੈਂਟ ਮੈਂ ਐਸਐਮਓ ਸਾਹਿਬ ਇੱਥੇ ਹੀ ਨੇ, ਮੈਂ ਸਾਰੇ ਬੁਲਾ ਲਏ ਆ ਤੇ ਇ- ਇਲਾਜ ਜਿਹੜਾ ਚੱਲ ਰਿਹਾ। ਜਿੱਦਾਂ ਵੀ ਕੋਈ ਹੋਊਗਾ ਤਾਂ ਮੈਂ ਇੱਥੇ ਮੌਕੇ ਤੇ ਹੈਗੀ ਆ ਹਰ ਤਰ੍ਹਾਂ ਦਾ।